ਪਰ ਜੇ ਭਜਨ ਕਰਾਂਗੇ, ਇਹ ਵੀ ਭੁੱਖ ਹੌਲੀ ਹੌਲੀ ਘਟ ਜਾਂਦੀ ਹੈ, ਨੀਂਦ ਘਟ ਜਾਂਦੀ ਹੈ, ਬੋਲਣਾ ਘਟ ਜਾਂਦਾ, ਖਾਣਾ ਘਟ ਜਾਂਦਾ। ਤਿੰਨ ਚੀਜ਼ਾਂ ਦਾ ਫਰਕ ਪੈਂਦਾ। ਜਦੋਂ ਆਨੰਦ ਆ ਗਿਆ ਫਿਰ ਬੋਲਿਆ ਨਹੀਂ ਜਾਂਦਾ। ਸੰਤ ਅਜੀਤ ਸਿੰਘ ਹੰਸਾਲੀ ਵਾਲੇ ਕਹਿਣ ਲੱਗੇ, ਕਹਿੰਦੇ ਇੱਕੀਵਾਂ ਅਖੰਡ ਪਾਠ, ਕਹਿੰਦੇ ਮਹਾਰਾਜ ਵੀਹ ਆਏ ਆ, ਕਹਿੰਦੇ ਇੱਕੀਵਾਂ ਫਿਰ ਮੇਰੇ ਵੱਲੋਂ ਕਰ ਲਓ। ਸੰਤ ਅਜੀਤ ਸਿੰਘ ਹੰਸਾਲੀ ਵਾਲੇ ਕਹਿਣ ਲੱਗੇ, ਕਹਿੰਦੇ ਬਾਬਾ ਨਛੱਤਰ ਸਿੰਘ ਨੂੰ, ਉਹ ਭਲੇ ਵੇਲਿਆਂ ਦੇ ਉਦੋਂ ਉਦੋਂ ਸਾਰਿਆਂ ਤੇ ਗਰੀਬੀ ਸੀ, ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਸਮਾਂ ਹੀ ਇਦਾਂ ਦਾ ਸੀ। ਕਹਿੰਦੇ ਦੇਗ, ਕਹਿੰਦੇ ਮਹਾਰਾਜ ਥੋੜ੍ਹੀ ਜਿਹੀ ਦੇਗ ਦੇਸੀ ਘਿਓ ਦੀ ਬਣਾ ਲੈਂਦੇ ਹਾਂ, ਬਾਕੀ ਡਾਲਡੇ ਦੀ ਬਣਾਉਂਦੇ ਹਾਂ। ਕੀ ਕਰੀਏ, ਦੇਸੀ ਘਿਓ ਹੁਣ ਕਿੱਥੋਂ ਲਿਆਈਏ, ਜੋਤਾਂ ਵੀ ਜਗਾਉਣੀਆਂ। ਮਹਾਰਾਜ ਕਹਿੰਦੇ ਦੇਸੀ ਘਿਓ ਦੀ ਦੇਗ ਬਣਾਇਆ ਕਰੋ। ਕਹਿੰਦੇ ਦੇਸੀ ਘਿਓ ਨਹੀਂ ਮੁੱਕਣਾ ਤੁਹਾਨੂੰ। ਬਾਬਾ ਨਛੱਤਰ ਸਿੰਘ ਕਹਿੰਦੇ, ਮੈਂ ਕਿਹਾ ਸੱਤ ਬਚਨ। ਇੱਕ ਨਾਲ ਬੈਠਿਆ ਸੀ, ਕਹਿੰਦੇ ਲੈ ਲੈ ਸੰਤ ਕਿਹੜੇ ਕੰਮ ਨੂੰ ਲਾ ਗਏ, ਦੇਸੀ ਘਿਓ ਹੁਣ ਇੰਨਾ ਕਿੱਥੋਂ ਲਈਏ। ਸੱਤ ਵਚਨ ਨਹੀਂ ਕਿਹਾ। ਬਾਬਾ ਜੀ ਕਹਿੰਦੇ, ਮੈਂ ਕਿਹਾ ਸੱਤ ਬਚਨ ਮਹਾਰਾਜ। ਕਹਿੰਦੇ ਪਹਿਲਾ ਕੌਤਕ ਹੋਇਆ ਸਾਡੇ ਨਾਲ, ਜਿਸ ਦਿਨ ਇੱਕੀਵਾਂ ਅਖੰਡ ਪਾਠ ਸਾਹਿਬ ਰੱਖਣਾ ਸੀ, ਸਵੇਰ ਦੇ ਚਾਰ ਵਜੇ ਅੱਸੀ ਪਚਾਸੀ ਸਾਲ ਦੇ ਇੱਕ ਬਾਬਾ ਜੀ ਸਾਈਕਲ ਤੇ ਟੀਨ ਦੇਸੀ ਘਿਓ ਦਾ ਰੱਖ ਕੇ ਆਏ। ਕਹਿੰਦੇ ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਭੇਜਿਆ। ਕਹਿੰਦੇ ਸਾਨੂੰ ਚਾਅ ਚੜ੍ਹ ਗਿਆ ਵੀ ਬਾਬਾ ਜੀ ਨੇ ਟੀਨ ਭੇਜਿਆ ਦੇਸੀ ਘਿਓ ਦਾ। ਅਸੀਂ ਟੀਨ ਸਾਂਭਣ ਲੱਗ ਗਏ, ਉਹ ਬਾਬਾ ਜੀ ਦਾ ਪਤਾ ਨਹੀਂ ਲੱਗਿਆ ਗਏ ਕਿੱਧਰ ਨੂੰ। ਸਾਧ ਸੰਗਤ, ਜਿਨ੍ਹਾਂ ਨੂੰ ਗੁਰੂ ਨਾਨਕ ਤੇ ਭਰੋਸਾ ਨਾ, ਕੰਮ ਉਹਨਾਂ ਦੇ ਗੁਰੂ ਨਾਨਕ ਸਾਹਿਬ ਆਪ ਕਰਦੇ। ਗੱਜ ਕੇ ਆਖੋ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕਹਿੰਦੇ ਅਸੀਂ ਬੜਾ ਲੱਭਿਆ ਵੀ ਬਾਬਾ ਜੀ ਕਿੱਥੇ ਚਲੇ ਗਏ, ਚਾਰ ਵਜੇ ਦਾ ਟਾਈਮ ਸਵੇਰ ਦਾ, ਸਾਨੂੰ ਨਹੀਂ ਮਿਲੇ। ਜਿਹੜਾ ਸ਼ੰਕਾ ਕਰਦਾ ਸੀ, ਕਹਿੰਦਾ ਮੈਂ ਇਹਨੂੰ ਕਿਹਾ ਵੀ ਆਹ ਦੇਖ ਲੈ ਬਾਬਾ ਜੀ ਨੇ ਟੀਨ ਭੇਜਿਆ ਦੇਸੀ ਘਿਓ ਦਾ। ਕਹਿੰਦਾ ਚਲੋ ਕੋਈ ਨਹੀਂ ਦੇਖ ਲੈਂਦੇ ਹਾਂ, ਅਜੇ ਵੀ ਵਿਸ਼ਵਾਸ ਨਹੀਂ ਕੀਤਾ। ਫਿਰ ਕਹਿੰਦੇ ਅਸੀਂ ਦੁੱਧ ਰਿੜਕਦੇ ਹੁੰਦੇ ਸੀ। ਇੱਕ ਹੋਰ ਕੌਤਕ ਹੋਇਆ, ਜਿੰਨੇ ਮਿੱਟੀ ਦੇ ਭਾਂਡੇ ਸੀ ਉਹ ਸਾਰੇ ਮੱਖਣ ਨਾਲ ਭਰੇ ਪਏ ਸੀ। ਗੱਜ ਕੇ ਆਖੋ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ।
ਕੌਤਕ ਤਾਂ ਬਹੁਤ ਨੇ ਸਾਧ ਸੰਗਤ।
ਪਰ ਸੰਤ ਅਜੀਤ ਸਿੰਘ ਹੰਸਾਲੀ ਵਾਲੇ ਤੇ ਬਾਬਾ ਰਾਮ ਸਿੰਘ ਗੜੂਆਂ ਵਾਲੇ, ਇਹਨਾਂ ਵਰਗਾ ਕਿਸੇ ਨੇ ਬਣ ਨਹੀਂ ਜਾਣਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਇਹ ਪੂਰਨ ਪੁਰਖ ਹੁੰਦੇ, ਚੁਰਾਸੀ ਜਾਮੇ ਭਗਤ ਜਨ, ਦਸ ਗੁਰੂ ਸਾਹਿਬਾਨ, ਚੁਹੱਤਰ ਭਗਤ ਜਨ। ਆਪਣੇ ਵੱਡੇ ਮਹਾਰਾਜ ਜੀ ਇਹ ਵੀ ਗੁਰੂ ਨਾਨਕ ਸਰੂਪ ਸੀ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਤੋਂ ਬਿਨਾਂ ਮੰਗਿਆ ਨਹੀਂ। ਜਿਹੜੇ ਦਰਬਾਰ ਵਿੱਚ ਬੈਠੇ ਹੋ ਇਹਦੀ ਗਰਾਹੀ ਨਹੀਂ ਕੀਤੀ ਮਹਾਰਾਜ ਨੇ। ਇੱਕ ਪੈਟਰੋਲ ਪੰਪ ਵਾਲਾ ਆਇਆ, ਕਹਿੰਦਾ ਮਹਾਰਾਜ ਪੱਖੇ ਕਿੰਨੇ ਕੁ ਲੱਗਣੇ? ਮਹਾਰਾਜ ਕਹਿੰਦੇ ਤੂੰ ਦੱਸ ਕੀ ਲੈਣਾ, ਤੂੰ ਆਪਣਾ ਇੱਕ ਪੱਖੇ ਦੀ ਸੇਵਾ ਕਰ ਦੇ। ਨਹੀਂ ਮਹਾਰਾਜ, ਸਾਰੇ ਹਾਲ ਦੀ ਸੇਵਾ ਮੈਨੂੰ ਦੇ ਦਿਓ। ਮਹਾਰਾਜ ਕਹਿੰਦੇ ਨਾ, ਇੱਕ ਪੱਖੇ ਦੀ ਸੇਵਾ। ਅੱਜ ਜਿਹੜੇ ਹਾਲ 'ਚ ਬੈਠੇ ਹੋ ਨਾ ਸਾਧ ਸੰਗਤ, ਮਹਾਰਾਜ ਨੇ ਦਸ ਦਸ ਰੁਪਏ ਇਕੱਠੇ ਕਰਕੇ ਸਾਧ ਸੰਗਤ ਦੇ ਸਾਧ ਸੰਗਤ ਵਾਸਤੇ ਹਾਲ ਬਣਾਇਆ। ਦੇਖੋ ਬਹਿ ਕੇ ਕਿੰਨੀ ਸ਼ਾਂਤੀ ਮਿਲਦੀ ਆ। ਜੇ ਕੋਈ ਕਹਿ ਦਿੰਦਾ ਸੀ ਨਾ ਵੀ ਮੇਰੀ ਦੋ ਨੰਬਰ ਦੀ ਕਮਾਈ ਹੈ, ਮਹਾਰਾਜ ਨੇ ਲਾਈ ਨਹੀਂ। ਇਹ ਤਾਂ ਅੱਜ ਕੱਲ੍ਹ ਕਹਿੰਦੇ ਲਿਆਓ ਪੈਸੇ, ਪੈਸੇ ਕਿਹੜਾ ਮਾੜੇ ਲੱਗਦੇ ਕਿਸੇ ਨੂੰ। ਪੁਰਾਣੇ ਸੇਵਾਦਾਰਾਂ ਨੂੰ ਪਤਾ ਪਤਾ ਲੱਗ ਜੇ ਮਹਾਰਾਜ ਨੂੰ ਇਹਦੀ ਦੋ ਨੰਬਰ ਦੀ ਕਮਾਈ ਹੈ, ਪੈਸੇ ਨਹੀਂ ਸੀ ਲੈਂਦੇ ਮਹਾਰਾਜ। ਕਹਿੰਦੇ ਨਾ, ਐਸੇ ਸਾਧੂ ਨਹੀਂ ਮਿਲਦੇ, ਐਸੇ ਸਾਧੂਆਂ ਦੇ ਕਿਤੇ ਦਰਸ਼ਨ ਕਰ ਲਈਏ ਤਾਂ ਵੀ ਮਨ ਨੂੰ ਆਨੰਦ ਆ ਜਾਂਦਾ। ਜਿਹੜੀਆਂ ਰੂਹਾਂ ਟੁੱਟੀਆਂ ਹੋਈਆਂ ਪਰਮਾਤਮਾ ਨਾਲੋਂ, ਐਸੀਆਂ ਰੂਹਾਂ ਨੂੰ ਜੋੜਨ ਵਾਸਤੇ ਮਹਾਂਪੁਰਖ ਆਉਂਦੇ ਨੇ। ਸਭ ਤੋਂ ਵਧੀਆ ਉਹ ਹੁੰਦੀ ਵੇਲਾ ਹੁੰਦਾ ਸੀ ਜਦੋਂ ਕੁੰਡੀ ਖੁੱਲ੍ਹਦੀ ਸੀ। ਜੋ ਸੰਗ ਅਸੀਂ ਵੀ ਮਾਤਾ ਜੀ ਨਾਲ ਮੈਂ ਇੱਕ ਵਾਰੀ ਗਿਆ ਦਰਸ਼ਨ ਕਰਨ ਵਾਸਤੇ, ਕਹਿੰਦੇ ਜੀ ਅੱਜ ਪਤਾ ਨਹੀਂ ਮਹਾਰਾਜ ਨੇ ਬਾਹਰ ਆਉਣਾ ਕਿ ਨਹੀਂ ਆਉਣਾ। ਮੈਂ ਕਿਹਾ ਨਹੀਂ ਆਉਣਗੇ, ਦਰਸ਼ਨ ਕਰਨ ਆਏ ਆ, ਆਉਣਗੇ ਮਹਾਰਾਜ। ਅਸੀਂ ਵੀ ਬੈਠ ਕੇ ਸੰਗਤਾਂ ਦੇ ਵਿੱਚ ਅਰਦਾਸ ਕੀਤੀ ਗੁਰੂ ਨਾਨਕ ਸਾਹਿਬ ਦੇ ਅੱਗੇ ਵੀ ਮਹਾਰਾਜ ਦਰਸ਼ਨ ਕਰਾ ਦਿਓ। ਉਹ ਕਹਿੰਦੇ ਵੀ ਅੱਜ ਕੋਈ ਪਤਾ ਨਹੀਂ ਬਾਹਰ ਆਉਣ ਨਾ ਆਉਣ। ਪੰਦਰਾਂ ਮਿੰਟ ਬਾਅਦ ਕੁੰਡੀ ਖੁੱਲੀ ਸੀ ਸਾਧ ਸੰਗਤ, ਗੁਰੂ ਨਾਨਕ ਸਾਹਿਬ ਦੀ ਮਿਹਰ ਦੇ ਨਾਲ ਤੇ ਮਹਾਂਪੁਰਖਾਂ ਦੇ ਦਰਸ਼ਨ ਹੋਏ। ਕਿਉਂ? ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਇਹ ਪਰਮੇਸ਼ਰ ਨਾਲ ਜੋੜਨ ਵਾਸਤੇ ਆਉਂਦੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈਏ ਆਏ ਸਫਲ ਤਿਨਾ ਕੇ ਕਾਮਾ।
ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢਲਾਵਾ, ਚਰਨ ਧੂੜ ਮੁਖ ਲਾਈ। ਦੁਨੀਆ ਨਿੰਦਿਆ ਕਰਦੀ ਹੈ, ਮਹਾਰਾਜ ਕਹਿੰਦੇ ਆਪਣੇ ਕੇਸਾਂ ਦਾ ਚੌਰ ਸਾਹਿਬ ਬਣਾ ਕੇ ਇਹਨਾਂ ਦੇ ਕਰਨਾ ਚਾਹੀਦਾ। ਗੁਰਬਾਣੀ 'ਚ ਲਿਖਿਆ ਹੈ, ਕੇਸਾਂ ਕਾ ਕਰ ਚਵਰ ਢਲਾਵਾ, ਚਰਨ ਧੂੜ ਮੁਖ ਲਾਈ। ਇਹਨਾਂ ਦੇ ਚਰਨਾਂ ਦੀ ਧੂੜ ਮੱਥੇ ਨਾਲ ਲਾਓ।